ਵਿਦੇਸ਼ਾਂ 'ਚ ਨਹੀਂ ਰੁਕ ਰਿਹਾ ਪੰਜਾਬੀਆਂ ਤੇ ਤਸ਼ੱਦਦ। ਆਸਟ੍ਰੇਲੀਆ ਦੇ ਬ੍ਰਿਸਬੇਨ 'ਚ 29 ਸਾਲਾ ਮਨਮੀਤ ਅਲੀ ਸ਼ੇਰ ਨੂੰ ਸਾੜਿਆ ਗਿਆ ਜ਼ਿੰਦਾ। ਸਰਕਾਰੀ ਬੱਸ ਦੇ ਡਰਾਈਵਰ ਅਲੀ ਸ਼ੇਰ ਨੂੰ ਇੱਕ ਯਾਤਰੀ ਨੇ ਉਸ ਦੀ ਸੀਟ ਤੇ ਹੀ ਤੇਲ ਪਾ ਕੇ ਜ਼ਿੰਦਾ ਸਾੜਿਆ। ਸਵੇਰੇ ਤਕਰੀਬਨ 9 ਵਜੇ ਵਾਪਰੀ ਘਟਨਾ ਤੋਂ ਬਾਅਦ 48 ਸਾਲਾ ਸ਼ਖਸ ਨੂੰ ਪੁਲਿਸ ਨੇ ਹਿਰਾਸਤ 'ਚ ਲਿਆ। ਕੁਈਨਸਲੈਂਡ ਪੁਲਿਸ ਨੇ ਫਿਲਹਾਲ ਨਸਲੀ ਹਮਲਾ ਹੋਣ ਤੋਂ ਕੀਤਾ ਇਨਕਾਰ। ਆਸਟ੍ਰੇਲੀਆ 'ਚ ਪੰਜਾਬੀ ਕਮਿਊਨਿਟੀ 'ਚ ਹਰਮਨ ਪਿਆਰੇ ਮਨਮੀਤ ਦਾ ਬੇਰਹਿਮੀ ਨਾਲ ਕਤਲ ਹੋਣ ਤੋਂ ਬਾਅਦ ਲੋਕਾਂ 'ਚ ਗੁੱਸਾ। ਸੰਗਰੂਰ ਦੇ ਪਿੰਡ ਅਲੀ ਸ਼ੇਰ 'ਚ ਪਰਿਵਾਰ ਡੂੰਘੇ ਸਦਮੇ 'ਚ।
ਪਹਿਲਾਂ ਤਾਂ ਇਹ ਕਿਹਾ ਗਿਆ ਵੀ ਉਹ ਮੈਂਟਲੀ ਡਿਸਆਰਡਰਡ ਸੀਗਾ ਬੰਦਾ, ਪਰ ਮੈਂਟਲੀ ਡਿਸਆਰਡਰਡ ਸੀ ਤਾਂ ਮਤਲਬ ਉਹਨੇ ਹੋਰ ਵੀ ਸਵਾਰੀਆਂ ਸੀਗੀਆਂ ਬੱਸ 'ਚ, ਹੋਰ ਵੀ ਗੋਰੇ ਸੀ, ਤਾਂ ਉਹਨੇ ਪਛਾਣ ਕਰਕੇ ਇਸੇ 'ਤੇ ਕਿਉਂ ਪਾਇਆ? ਤੇ ਹਰ ਵੀਕ ਇਹਦੀ ਫੀਡਬੈਕ ਆਉਂਦੀ ਆ, ਇਹਨੂੰ ਫੀਡਬੈਕ ਦੇ ਵਿੱਚ ਵੀ ਇਹਨੂੰ 5 ਸਟਾਰ ਮਿਲਦੇ ਸੀਗੇ। ਗੁੱਡ ਬਿਹੇਵੀਅਰ ਦੇ ਇਹਨੂੰ ਸਰਟੀਫਿਕੇਟ ਮਿਲਦੇ ਨੇ ਵੀ ਇਹਦਾ ਇੰਨਾ ਵਧੀਆ ਗੁੱਡ ਬਿਹੇਵੀਅਰ ਹੈ। ਪਹਿਲਾਂ ਸਕੂਲ ਬੱਸ ਚਲਾਉਂਦਾ ਰਿਹਾ, ਉੱਥੋਂ ਬੱਚਿਆਂ ਨੇ ਇਹਦੀ ਫੀਡਬੈਕ ਦਿੱਤੀ ਕਿ he is a good driver.
ਅਸੀਂ ਇਕੱਠੇ ਹੀ ਰਹਿੰਦੇ ਸੀ ਉੱਥੇ ਅਤੇ ਮਤਲਬ ਬਹੁਤ ਵਧੀਆ ਨੇਚਰ ਸੀ ਜੀ ਮੁੰਡੇ ਦੀ। ਹਰੇਕ ਨੂੰ ਖੁਸ਼ ਰੱਖਦਾ ਸੀ, ਹਰੇਕ ਨਾਲ ਵਧੀਆ ਟਰੀਟ ਕਰਦਾ ਸੀਗਾ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੀ ਚੋਣ 5 ਨਵੰਬਰ ਨੂੰ ਹੋਵੇਗੀ। ਸੁਪਰੀਮ ਕੋਰਟ ਵੱਲੋਂ ਸ਼੍ਰੋਮਣੀ ਕਮੇਟੀ ਦੀਆਂ 2011 ਵਿੱਚ ਹੋਈਆਂ ਚੋਣਾਂ ਨੂੰ ਹਰੀ ਝੰਡੀ ਦਿੱਤੇ ਜਾਣ ਮਗਰੋਂ ਹੁਣ ਕੇਂਦਰੀ ਗ੍ਰਹਿ ਮੰਤਰਾਲੇ ਵੱਲੋਂ ਵੀ ਚੋਣ ਪ੍ਰਕਿਰਿਆ ਨੂੰ ਮੁਕੰਮਲ ਕਰਨ ਦੀ ਹਾਮੀ। 5 ਨਵੰਬਰ ਨੂੰ ਤੇਜਾ ਸਿੰਘ ਸਮੁੰਦਰੀ ਹਾਲ ਵਿੱਚ ਸੱਦਿਆ ਗਿਆ ਜਨਰਲ ਇਜਲਾਸ। ਦਸੰਬਰ 2011 ਵਿੱਚ ਇਸ ਚੋਣ ਪ੍ਰਕਿਰਿਆ ਤੇ ਉਸ ਵੇਲੇ ਰੋਕ ਲੱਗ ਗਈ ਸੀ, ਜਦੋਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਸਹਿਜਧਾਰੀ ਸਿੱਖਾਂ ਨੂੰ ਵੋਟ ਪਾਉਣ ਤੋਂ ਰੋਕਣ ਬਾਰੇ ਕੇਂਦਰ ਸਰਕਾਰ ਵੱਲੋਂ ਜਾਰੀ ਨੋਟੀਫਿਕੇਸ਼ਨ ਨੂੰ ਰੱਦ ਕਰ ਦਿੱਤਾ ਗਿਆ ਸੀ।
ਇਹ ਜਿਹੜਾ ਜਨਰਲ ਇਜਲਾਸ ਹੈ, ਇਹ ਡਿਪਟੀ ਕਮਿਸ਼ਨਰ ਸਾਹਿਬ ਦੀ ਪ੍ਰਧਾਨਗੀ ਹੇਠਾਂ ਹੁੰਦਾ, ਜਿਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਦੀ ਚੋਣ ਹੁੰਦੀ ਹੈ ਤੇ ਉਸ ਤੋਂ ਬਾਅਦ ਜਿਹੜਾ ਇਹ ਪ੍ਰਧਾਨ ਸਾਹਿਬ ਚੁਣੇ ਜਾਂਦੇ ਨੇ, ਉਹਨਾਂ ਦੀ ਦੇਖ ਰੇਖ ਵਿੱਚ ਬਾਕੀ ਅੰਤਰਿਮ ਕਮੇਟੀ ਦੇ ਮੈਂਬਰ ਤੇ ਬਾਕੀ ਜਿਹੜੇ ਆਫਿਸ ਬੀਰਰ ਨੇ, ਜਿਵੇਂ ਸੀਨੀਅਰ ਮੀਤ ਪ੍ਰਧਾਨ, ਜੂਨੀਅਰ ਮੀਤ ਪ੍ਰਧਾਨ ਤੇ ਜਨਰਲ ਸਕੱਤਰ ਦੀ ਚੋਣ ਹੁੰਦੀ ਹੈ।
ਖੂਨ ਪਸੀਨੇ ਦੀ ਕਮਾਈ ਨੂੰ ਕਮੇਟੀਆਂ 'ਚ ਪਾਉਣ ਵਾਲੇ ਸਾਵਧਾਨ। ਨਵਾਂ ਸ਼ਹਿਰ ਦੇ ਬੰਗਾ ਵਿੱਚ ਕਮੇਟੀ ਪਾਉਣ ਦੇ ਨਾਮ ਤੇ ਕਰੀਬ 3 ਕਰੋੜ ਦੀ ਠੱਗੀ। ਰਵੀ ਸਹੋਤਾ ਨਾਮੀ ਸ਼ਖਸ ਤੇ 15 ਲੋਕਾਂ ਤੋਂ ਕਰੋੜਾਂ ਰੁਪਏ ਹੜੱਪ ਕਰਨ ਦੇ ਇਲਜ਼ਾਮ। ਸ਼ਿਕਾਇਤ ਤੇ ਮਾਮਲਾ ਦਰਜ। ਕੁਝ ਲੋਕਾਂ ਤੋਂ ਵਿਦੇਸ਼ ਭੇਜਣ ਦੇ ਨਾਮ ਤੇ ਵੀ ਕਥਿਤ ਤੌਰ ਤੇ ਪੈਸੇ ਠੱਗਣ ਦਾ ਇਲਜ਼ਾਮ।
ਮੈਨੂੰ 15 ਲੱਖ ਰੁਪਏ ਦੀ ਕਮੇਟੀ ਦੇ ਵਿੱਚ ਮੈਂਬਰ ਬਣਾਇਆ, ਜਿਹਦਾ 1 ਲੱਖ ਰੁਪਏ ਪ੍ਰਤੀ ਮਹੀਨਾ ਦਿੰਦਾ ਸੀ ਮੈਂ। ਇਸ ਤਰ੍ਹਾਂ ਦੇ ਉਹ 4-5 ਗਰੁੱਪ ਚਲਾਉਂਦਾ ਸੀ। ਉਸ ਬੰਦੇ ਨੇ ਸਾਰੀਆਂ ਕਮੇਟੀਆਂ ਆਪ ਹੀ ਚੱਕ ਕੇ ਆਪ ਹੀ ਫਾਈਨੈਂਸ ਕਰਤੀਆਂ। ਹੁਣ 2-3 ਮਹੀਨੇ ਤੋਂ ਉਹ ਬੰਦਾ ਸਭ ਨੂੰ ਕਹਿੰਦਾ ਵੀ ਮੈਂ ਕਮੇਟੀਆਂ ਬੰਦ ਕਰਤੀਆਂ, ਮੈਂ ਕਿਸੇ ਦਾ ਪੈਸਾ ਨਹੀਂ ਦੇਣਾ। ਜੇ ਕੋਈ ਉਸ ਕੋਲ ਪੈਸਾ ਲੈਣ ਜਾਂਦਾ ਆ, ਉਹ ਕਹਿੰਦਾ ਅਸੀਂ ਸ਼ਿਵ ਸੈਨਾ ਦੇ ਪ੍ਰਧਾਨ ਹਾਂ, ਤੁਹਾਨੂੰ ਮਾਰ ਦਿਆਂਗੇ।
ਤਕਰੀਬਨ ਮੇਰੇ ਕੋਲ 40 ਲੱਖ ਦੀ ਕਮੇਟੀ ਚੁੱਕ ਕੇ ਲੈ ਗਿਆ। ਤੇ ਇਹਨੇ ਇੱਕ ਤਾਂ ਮੇਰੇ ਦੋ ਭਤੀਜੇ ਸੀਗੇ, ਉਹਨਾਂ ਨੂੰ ਬਾਹਰ ਭੇਜਣ ਵਾਸਤੇ, ਕੈਨੇਡਾ ਵਾਸਤੇ ਇਹਨੇ ਮੇਰੇ ਤੋਂ ਏਜੰਟੀ 'ਚ ਪੈਸੇ ਲਏ ਸੀ।
ਪੰਜ ਛੇ ਦਰਖਾਸਤਾਂ ਜਿਹੜੀਆਂ ਕਮੇਟੀਆਂ ਦੀਆਂ ਜਾਂ ਬਾਕੀ ਇੱਕ ਇਹਨਾਂ ਨੇ ਕੰਪਲੇਂਟ ਦਿੱਤੀ, ਕੋਈ ਇਹਨਾਂ ਦਾ ਆਪਸੀ ਲੈਣ ਦੇਣ ਵੀ ਹੈ।
ਸੀਜ਼ ਫਾਇਰ ਦੀ ਲਗਾਤਾਰ ਉਲੰਘਣਾ ਕਰ ਰਹੇ ਪਾਕਿਸਤਾਨ ਨੂੰ ਭਾਰਤ ਦਾ ਕਰਾਰਾ ਜਵਾਬ। ਇੱਕ ਹਫ਼ਤੇ ਅੰਦਰ 15 ਪਾਕਿਸਤਾਨੀ ਰੇਂਜਰਸ ਨੂੰ ਬੀਐਸਐਫ ਨੇ ਕੀਤਾ ਢੇਰ। ਕੱਲ ਜੰਮੂ ਕਸ਼ਮੀਰ 'ਚ ਪਾਕਿਸਤਾਨ ਪਾਸਿਓਂ ਹੋਈ ਗੋਲੀਬਾਰੀ 'ਚ 2 ਜਵਾਨ ਸ਼ਹੀਦ ਹੋਏ ਸਨ। ਸਰਜੀਕਲ ਸਟ੍ਰਾਈਕ ਤੋਂ ਬਾਅਦ ਬੁਖਲਾਏ ਪਾਕਿਸਤਾਨ ਵੱਲੋਂ ਨਹੀਂ ਰੁਕ ਰਹੀ ਸਰਹੱਦ ਤੇ ਫਾਇਰਿੰਗ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕੱਲ ਆਈਟੀਬੀਪੀ ਜਵਾਨਾਂ ਨਾਲ ਮਨਾਉਣਗੇ ਦੀਵਾਲੀ।
ਦੀਵਾਲੀ ਤੋਂ ਪਹਿਲਾਂ ਦੇਸ਼ ਭਰ ਵਿੱਚ ਮਨਾਇਆ ਗਿਆ ਧਨਤੇਰਸ ਦਾ ਤਿਉਹਾਰ। ਬਰਤਨ ਅਤੇ ਗਹਿਣਿਆਂ ਦੀ ਖਰੀਦਦਾਰੀ ਨੂੰ ਮੰਨਿਆ ਜਾਂਦਾ ਹੈ ਸ਼ੁਭ। ਬਾਜ਼ਾਰਾਂ 'ਚ ਰੌਣਕਾਂ।
ਦੀਵਾਲੀ ਦਾ ਬੜਾ ਹੀ ਇੰਪੋਰਟੈਂਟ ਪਾਰਟ ਹੈ ਔਰ ਇਹਦੇ ਵਿੱਚ ਸਭ ਲੋਕ ਜਿਹੜੇ ਹੈ ਬਰਤਨ ਵਗੈਰਾ ਖਰੀਦਦੇ ਹੈ। ਇੰਜੋਏ ਕਰ ਰਹੀ ਹਾਂ ਆਪਣੇ ਮੰਮੀ ਡੈਡੀ ਦੇ ਨਾਲ।
बहुत अच्छा लग रहा है। बहाना चाहिए होता है शॉपिंग के लिए, मिल जाता है बस।
ठीक है, आज निकले हैं मार्केट के लिए, कुछ घर के लिए गिफ्ट्स वगैरह खरीदने के लिए।
ਅੰਮ੍ਰਿਤਸਰ ਵਿੱਚ ਵਿਰਾਸਤੀ ਪਲਾਜ਼ਾ ਪ੍ਰੋਜੈਕਟ ਕਾਰਨ ਭਾਂਡਿਆਂ ਵਾਲੇ ਬਾਜ਼ਾਰ ਨੂੰ ਜਾਂਦੇ ਰਸਤੇ ਨੂੰ ਨੋ ਵਹੀਕਲ ਜ਼ੋਨ ਐਲਾਨੇ ਜਾਣ ਤੇ ਦੁਕਾਨਦਾਰਾਂ ਦਾ ਕੰਮ ਪ੍ਰਭਾਵਿਤ।
दुकानें सजा के बैठे हैं और कस्टमर की वेट कर रहे हैं। आपके सामने सारा बाजार खाली है।
ये आपको कंडीशन देख ही रहे हैं बाहर में कितना मतलब कि सारा रास्ता बंद है, बेनिफिट सारा मिल रहा है टूरिस्ट को, लोकल आदमी बहुत परेशान है।
मार्केट में कस्टमर है ही नहीं है, रास्ते बंद पड़े हैं, कोई कस्टमर अंदर आ ही नहीं पा रहा, गाड़ी नहीं आ रही कोई।